ਆਪਣੇ ਆਪ ਹੀ ਕੰਮ ਖਿੱਚਿਆ ਜਾਂਦਾ। ਇਹਨਾਂ ਵੀਰਾਂ ਨੇ ਯੂਪੀ ਜਾਣਾ ਸੀਜ਼ਨ ਲਾਉਣ, ਐਮਪੀ ਯੂਪੀ ਜਿੱਥੇ ਵੀ ਜਾਣ, ਤੇ ਹੁਣ ਰਾਤ ਵੀ ਸਾਰੀ ਰਾਤ ਲੱਗੇ ਰਹੇ, ਹੁਣ ਸੁੱਤੇ ਆ। ਵੀ ਦਵਾ ਦਵ ਜਿੰਨਾ ਮਿਹਨਤਾਂ ਕਰਨੀਆਂ ਉਹਨਾਂ ਨੇ ਵੀਰ ਬਹੁਤ ਕੁਝ ਵੇਖਣਾ ਵੀ ਸੀਜ਼ਨ ਨਾ ਮਰ ਜੇ ਜਾਂ ਕੁਛ ਵੀ ਆ। ਸਾਰਾ ਕੰਮ ਕਾਜ ਕਰ ਲਿਆ ਏ, ਫਿੱਟ ਕਰਨ ਵਾਲੀ। ਸ਼ਾਫਟ ਆ ਗਈ ਆਪਣੀ ਜਿਹੜੀ ਆਪਾਂ ਫੀਡਰ ਦੀ ਚੇਂਜ ਕਰਨੀ ਸੀ। ਹੋਰ ਸਾਰੇ ਵੀਰ ਠੀਕ ਠਾਕ ਆ? ਮੱਕੀ ਦਾ ਬੀਜ ਜਿਹੜਾ ਵਾ ਹੁਣ ਬਹੁਤ ਡਿਮਾਂਡ ਦੇ ਵਿੱਚ ਆਉਣ ਡਿਆ ਵਾ। ਤੇ ਕਾਹਲੀ ਨਾ ਕਰਿਓ, ਰੇਟ ਨਾ ਵੱਧ ਜੇ ਜਾਂ ਕੁਛ ਵੀ, ਮਿਲ ਸਾਰਿਆਂ ਨੂੰ ਜਾਣਾ। ਹੌਲੀ ਹੌਲੀ ਜਿੱਦਾਂ ਜਿੱਦਾਂ ਮਿਲਦਾ ਲੈ ਕੇ ਬੀਜ ਰੱਖੋ। ਤੇ ਬਾਕੀ ਕਣਕਾਂ ਜਿਹੜੀਆਂ ਵਾ ਬਹੁਤ ਵਧੀਆ ਚੱਲੀਆਂ ਹੁਣ। ਕਈ ਵੀਰ ਦੇ ਆਉਂਦੇ ਆ ਮੈਸੇਜ ਵੀ ਸਾਡੀ ਕਣਕ ਜਿਹੜੀ ਆ ਉਹ ਬੈਠ ਗਈ ਆ ਜਦੋਂ ਪਹਿਲਾ ਪਾਣੀ ਲਾਇਆ ਸੀ। ਕੋਈ ਗੱਲ ਨਹੀਂ ਵੀਰ, ਮਾੜੀਆਂ ਧੁੱਪਾਂ ਲੱਗ ਗਈਆਂ, ਇੱਕ ਖਾਦ ਖੂਦ ਪਾਓ ਉਹਦੇ ਨਾਲੇ ਇੱਕ ਸਪਰੇਅ ਆਉਂਦੀ ਆ, ਬੋਰਨ, ਜ਼ਿੰਕ ਤੇ ਮੈਗਨੀਸ਼ੀਅਮ ਤੇ ਆਪਣੀ 20-20, ਇਹ ਰਲਾ ਕੇ ਤੁਸੀਂ ਕਿੱਲੇ ਦੇ ਹਿਸਾਬ ਨਾਲ ਡੋਜ਼ ਬਣਾ ਕੇ ਤੇ ਇਹਦੀ ਇੱਕ ਸਪਰੇਅ ਕਰੋ। ਇਹਦੇ ਨਾਲ ਬਹੁਤ ਵਧੀਆ ਫਟਾਰਾ ਹੁੰਦਾ ਕਣਕ ਨੂੰ, ਜੇ ਨਹੀਂ ਤੁਰਦੀ। ਤੇ ਜੇ ਗਰੋਥ ਕਰਨ ਡਈ ਆ, ਫੇਰ ਆਪਾਂ ਨੂੰ ਕੋਈ ਲੋੜ ਨਹੀਂ। ਜਿੱਦਾਂ ਹੈਗੀ ਆ ਕਣਕ, ਟਾਈਮ ਦੇ ਹਿਸਾਬ ਨਾਲ ਆਪਣੇ ਆਪ ਗਰੋਥ ਕਰੀ ਜਾਣੀ, ਚੱਲੀ ਜਾਣੀ ਆ ਤੇ ਇਹਦੇ ਵਿੱਚ ਕੋਈ ਵੀ ਡਰਨ ਦੀ ਜ਼ਰੂਰਤ ਨਹੀਂ ਆ। ਤੇ ਇੱਕ ਹੁਣ ਪਾਣੀ ਜਿਹੜਾ ਵਾ ਵੇਖ ਕੇ ਕਣਕਾਂ ਨੂੰ ਲਾਓ। ਉਹ ਮੋਹਨ ਕਰਕੇ ਲਾਹ ਕੇ ਟੈਂਕੀ ਤੇ ਕੰਪਿਊਟਰ ਕਿਰਾਇਆ ਪਾਓ ਉਹਦੇ ਮਗਰ। ਤੇ ਪਾਣੀ ਦੀ ਜਿਹੜੀ ਆ, ਇੱਕ ਤੇ ਮੀਂਹ ਦੱਸਣ ਡਿਆ, ਮੀਂਹ ਵੇਖ ਕੇ ਤੇ ਪਾਣੀ ਕਣਕਾਂ ਨੂੰ ਲਾ ਦਿਓ, ਜਿਹਦੇ ਨਾਲ ਕਿ ਇੱਥੇ ਕਣਕਾਂ ਨੂੰ ਛਿੱਟਾ ਵੀ ਥੱਲੇ ਬਣ ਡਿਆ ਪਿਆ। ਜਿਹੜੀਆਂ ਅਗੇਤਰੀਆਂ ਕਣਕਾਂ ਵਾ, ਉਹਦਾ ਪਾਣੀ ਦੀ ਵੀ ਉਹਨੂੰ ਲੋੜ ਆ, ਕਿਉਂਕਿ ਕੋਰੇ ਦੇ ਨਾਲ ਨੁਕਸਾਨ ਵੀ ਕਈ ਵਾਰ ਜ਼ਿਆਦਾ ਹੋ ਜਾਂਦਾ। ਬਾਬੇ ਜੀ ਉਹਦੇ ਦੀ ਭਲਾ ਕਿੱਥੋਂ ਤਾਈਂ ਰਿੱਟ ਲੱਗੀ ਆ? ਨੀਲੀ ਛੱਤ ਵਾਲੇ ਦੇ ਹੱਥ ਆ ਡੋਰਾਂ।
ਆਪੇ ਕਰਦੇ ਨੇ।
ਤੇ ਹੋਰ।
ਮੈਂ ਵੀ ਉਹਦੇ ਗਾੜੀ ਮਿੰਤਰ ਲਾ ਲੈਣਾ। ਲੈ ਕਰ।
ਹਾਂਜੀ ਪਿੱਪਲ ਜੀ, ਦੱਸੋ ਸਾਹਿਬ ਜੀ।
ਐਂ ਕਰ ਪੈਰ। ਜਰਾਬਾਂ ਪਾਈ।
ਵੇਖੀਂ ਸਹੀ ਤੂੰ, ਇਹ ਗੱਲ ਆ, ਤੈਨੂੰ ਪਤਾ ਹੈਗਾ, ਐਵੇਂ ਨਹੀਂ ਬਾਬੇ ਨਾਨਕ ਨੂੰ ਜਪੀਦਾ। ਨੱਪ ਕੇ ਵੇਖ।
ਕੋਈ ਵੀ ਨੱਪ ਲਾ ਜੇ ਕਿਤੇ ਤੈਨੂੰ ਦਾਈ ਹੁਣ ਤੇ ਮੇਰੇ ਕੁਤਕ ਧਾਰੀਆਂ ਨਿਕਲਣ ਡਈਆਂ।
ਉਧਰ ਮੈਂ ਆ ਇੱਥੇ ਹੀ।
ਕੋਈ ਨਹੀਂ ਰਹਿ ਗਈ।
ਹੁਣ ਨਹੀਂ ਆਣੀ, ਹੁਣ ਧਣੀ ਗਈ।
ਤੇਰੇ ਵੀ?
ਮੇਰੇ ਆ ਸਾਰਾ ਸਾਰਾ ਪੱਬ ਭੋਰੀਆਂ ਨਾਲ। ਨਹੀਂ, ਇਹ ਤੇ ਜ਼ਖਮ ਹੋ ਗਿਆ, ਇਹਨਾਂ ਜ਼ਿਆਦਾ ਦਵਾਈ ਲੱਗ ਗਈ।
ਅੱਛਾ।
ਤੇ ਇਹ ਹਾਂ, ਇਹ ਨੀਲੀ ਛੱਤ ਵਾਲੇ ਤੇ ਅਗਾੜੀ ਦਿੱਤਾ ਵਾ।
ਆ ਵੇ, ਆ ਚੀਜ਼ ਸਭ ਦੁਖੀ ਜਾਂਦੀਆਂ, ਦੁਖੀ ਜਾਂਦੀਆਂ।
ਕਈ ਵਾਰੀ ਸਾਲੇ ਠੰਡ ਨਾਲ ਵੀ ਦੁਖੀ।
ਨਾ ਨਾ, ਚਸਕਾਂ ਪੈਂਦੀਆਂ ਵਿੱਚ। ਆ ਦੂਜੇ ਪੈਰ ਨੂੰ ਕੋਈ ਗੱਲ ਹੀ ਨਹੀਂ।
ਬਾਬੇ ਦੇ ਤੇ ਐਂ ਵੱਜ ਕੇ।
ਮੂੰਹ ਨਾ ਪਾਟਾ ਹੋਵੇ ਕਿਤੇ ਡਿੱਗ ਡੁੱਗ ਕੇ ਓਏ।
ਨਹੀਂ ਯਾਰ, ਇਧਰੇ ਆ ਪੈਰ ਆ ਦੀ ਇਹਨੂੰ ਜਿਸ ਤਰ੍ਹਾਂ
ਹੋਰ ਕਿਤਨਾ ਕਰਦਾ ਕੀ ਚਾਂਸ।
ਉਹ ਲਾਲ ਵੀ ਆ ਪੈਰ ਨਾ।
ਹੈਂ? ਉਹ ਲਾਲ ਵੀ ਆ।
ਉਹ ਉਦਾਂ ਹੀ ਕੋਈ ਨਿਕਲਦਾ ਨਾ ਕੋਈ, ਬਾਬੇ ਤੋਂ ਲੈ ਲਈ ਦਵਾਈ।
ਬਾਬੇ ਤੋਂ ਨਹੀਂ, ਇਹ ਡਾਕਟਰ ਕੋਲ ਐਕਸਰਾ ਕਰਾ ਕੇ ਤੇ ਚੀਰਾ
ਇਹ ਡਾਕਟਰਾਂ ਡੂਕਟਰਾਂ ਦਾ ਖਹਿੜਾ ਛੱਡਣਾ ਪੈਣਾ ਵੀਰ। ਇਹ ਨੀਲੀ ਛੱਤ ਵਾਲੇ ਤੇ ਰੱਖੋ ਭਰੋਸੇ ਹੁਣ।
ਉੱਤੇ ਰੱਖ ਕੇ ਉੱਡਦੇ 5 ਮਿੰਟ।
ਚਲੋ। ਬਾਲਣ ਲਾ ਦੇ, ਤੇਰੇ ਨਾਲ ਪਟਾ ਦੂੰ ਕੰਡੇ, ਆ ਜਾ।
ਮੈਂ ਕਾਨ ਖਰਾਬ ਹੋਣਾ ਭਾਜੀ, ਮੈਂ ਤੇ ਤੁਰਿਆ ਆਉਣਾ ਮਾੜਾ ਡਾਕਟਰ ਕੋਲੋਂ ਟੀਕਾ ਲਵਾ ਕੇ ਆਣ ਕੇ।
ਪੁੱਟ ਲਾਂਗੇ।
ਮੈਂ ਕਾਨ ਮੇਰਾ ਪਰਸੋਂ ਚੌਥ ਦਾ ਪੁੱਟਿਆ, ਵਿਆਹ ਤੋਂ ਪਹਿਲੋਂ ਦਾ।
ਬਹੁਤ ਦੋ ਤਿੰਨ ਪੰਡਾਂ ਹੋਣੀਆਂ। ਉਹ ਕੰਡ ਗੁੱਟੀ ਇੱਕ ਹੀ।
ਗੁੱਟੀ ਇੱਕ ਤੇ ਗੁੱਟੀ ਇੱਕ ਲਾਉਣੀ ਨਹੀਂ।
ਚੱਲ ਕੋਈ ਨਹੀਂ, ਜਾ ਲੈ ਦਵਾਈ ਤੂੰ ਹੀ ਲਿਆ, ਕੋਈ ਨੀ। ਲੈ, ਲੈ।
ਉਹ ਨਿਕਲਦੀ।
ਮੈਂ ਕਹਾਂ, ਚਲਾ ਆਪਾਂ ਲੱਦੀਏ।
ਮੈਂ ਕਿ ਉਹਨੂੰ ਦੇ ਤਾ ਹੁਣ ਆਪਾਂ ਪਿੱਪਲ ਨੂੰ।
ਲੱਗੂ।
ਕੋਈ ਨਹੀਂ, ਲੱਦ ਜਿੰਨਾ ਹੋਊ ਸ਼ਾਮਾਂ ਤੱਕ। ਯਾਰ ਇੱਕ ਤੁਹਾਡੇ ਨਾਲ ਇੱਕ ਆਪਾਂ ਗੱਲ ਉੱਥੇ ਜਾਵਾਂ ਇੱਥੇ। ਚਲੋ ਹੁਣ ਅੱਜ ਦਿਨ ਦੀ ਸ਼ੁਰੂਆਤ ਹੋ ਗਈ ਆ। ਇੱਕ ਤੁਹਾਡੇ ਨਾਲ ਮੈਂ ਗੱਲ ਕਰਨਾ ਵੀ ਸਾਂਝੇ ਟੱਬਰ ਦੀ ਤੇ ਕੱਲੇ ਟੱਬਰ ਦੀ। ਅੱਜ ਨਾ ਮਨ ਨੂੰ ਬੜੀ ਖੁਸ਼ੀ ਮਿਲੀ ਵੀ ਸਾਂਝੇ ਟੱਬਰ ਦੇ ਸੁੱਖ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਹੁੰਦੇ ਆ। ਜਿਸ ਤਰ੍ਹਾਂ ਛੋਟੇ ਹੁੰਦਿਆਂ ਤੋਂ ਸਾਨੂੰ ਚੀਜ਼ਾਂ ਵੰਡਣ ਦੀ ਜਾਚ, ਜਿਸ ਤਰ੍ਹਾਂ ਅਸੀਂ ਇੱਕ ਜਣੇ ਨੂੰ ਪੈਸੇ ਮਿਲਣੇ ਤੇ ਸਾਰੇ ਜਣਿਆਂ ਨੇ ਰਲ ਕੇ ਉਹਨੂੰ ਚੀਜ਼ ਨੂੰ ਖਾਣਾ। ਉਹਦੇ ਨਾਲ ਸਾਡੇ ਸ਼ੁਰੂ ਤੋਂ ਨੇਚਰ ਸਾਡੇ ਦਿਮਾਗ ਦੇ ਵਿੱਚ ਇਹ ਬਹਿ ਗਿਆ ਵੀ ਚੀਜ਼ ਜਿਹੜੀ ਆ ਵੰਡ ਕੇ ਖਾਣੀ ਚਾਹੀਦੀ ਆ, ਕਿਸੇ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਵੱਧ ਸਮਝਣਾ ਚਾਹੀਦਾ, ਅਗਲੇ ਨੂੰ ਜਿਹੜਾ ਵਾ ਰੈਫਰੈਂਸ ਵੱਧ ਦੇਣਾ, ਕਿ ਅਗਲੇ ਨੂੰ ਆਪਾਂ ਇਹ ਦਿਖਾਉਣਾ ਵੀ ਤੂੰ ਠੀਕ ਵਾ, ਮੈਂ ਗਲਤ ਵਾਂ। ਇਹਦੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਦਾ ਜਿਹੜਾ ਮਾਇਨੇ ਆ ਨਾ, ਬਹੁਤ ਜ਼ਿਆਦਾ ਰੱਖਦਾ ਵਾ। ਫਿਰ ਇੱਕ ਜਿਹੜੀ ਚੈਨ ਆ, ਉਹ ਆਪਣੀ ਜਿਹੜੀ ਕੜੀ ਆ ਨਾ, ਜੁੜੀ ਰਹਿੰਦੀ ਆ। ਇਹ ਗੱਲ ਕਿਸੇ ਵੀਰ ਨੇ ਆਖੀ ਆ ਵੀ ਦੂਜਾ ਜਦੋਂ ਆਪਣਾ ਬੱਚੇ ਛੋਟੇ ਲੜਨ ਡਏ ਸੀ ਤੇ ਮੇਰੀ ਵੱਡੀ ਭੈਣ ਨੇ ਆਖਿਆ ਵੀ ਪੁੱਤ, ਤੁਸੀਂ ਤੇ ਟੌਫੀ ਪਿੱਛੇ ਲੜੀ ਜਾਂਦੇ ਆ ਤੇ ਸਾਡੇ ਤੇ ਜਦੋਂ ਅਸੀਂ ਨਿੱਕੇ ਨਿੱਕੇ ਸਾਰੇ ਇਕੱਠੇ ਰਹਿੰਦੇ ਨੇ ਤੇ ਟੱਬਰਾਂ ਦੇ ਵਿੱਚ ਆਪਣੀਆਂ ਕਿਸਮਤਾਂ ਵੰਡ ਲਈ ਦੀਆਂ। ਉਹ ਕਿੱਡੀ ਵਧੀਆ ਗੱਲ ਵਾ।
ਆਹ ਕੰਮ ਸਟਾਰਟ, ਕੰਪਿਊਟਰ ਕਰਾਇਆ ਫਿੱਟ ਕਰਨਾ। ਜਦੋਂ ਪਹਿਲਾ ਕੰਮ ਜਦੋਂ ਕੰਪਿਊਟਰ ਕਰਾਇਆ ਇਹਨੂੰ ਫਿੱਟ ਕਰਨਾ ਨਾ ਆਪਾਂ, ਵੀ ਜਿਹੜਾ ਲੇਜ਼ਰ ਲੈਵਲ ਕਰਾਇਆ ਵਾ ਉਹਦਾ ਮਾੜਾ ਜਿਹਾ ਗੇੜਾ ਲਾ ਲੈਣਾ ਵੀ ਥਾਂ ਜਿਹੜਾ ਥੱਲੇ ਐ ਪੱਧਰ ਹੋ ਜੇ, ਵੀ ਜਿੱਥੇ ਫਿੱਟ ਕਰਨਾ ਉਹ ਥਾਂ ਦੇ ਵਿੱਚ ਕਾਣੋ ਨਾ ਰਵੇ। ਸਭ ਤੋਂ ਪਹਿਲਾਂ ਤੇ ਇਸ ਗੱਲ ਦੀ ਨਿਗਾਹ ਰੱਖਣੀ। ਤੇ ਇਹਨੂੰ ਪੂਰਾ ਲੈਵਲ ਕਰਨਾ ਬਾਅਦ ਦੇ ਵਿੱਚ ਜਦੋਂ ਇਹ ਆਪਣਾ ਲੱਗ ਗਿਆ। ਇਹਦਾ ਲੈਵਲ ਇੱਥੋਂ ਪਤਾ ਲੱਗਣਾ। ਹੁਣ ਇਹ ਪੂਰਾ ਫਰਕ ਮਾਸਾ ਨਹੀਂ ਹੈਗਾ। ਬਸ ਠੀਕ, ਜਦੋਂ ਆਹ ਵੇਖੋ ਹੁਣ ਇਹ ਪੂਰੀ ਬਿੰਦੀ ਸੈਂਟਰ 'ਚ ਹੋ ਗਈ ਇਹਦੇ ਵਿੱਚ, ਇਹਦਾ ਮਤਲਬ ਵੀ ਇਹ ਗੁਣੀਏ 'ਚ ਹੋ ਗਿਆ ਹੁਣ ਪੂਰਾ। ਇਹ ਲੈਵਲ ਜਿਹੜਾ ਗੁਣੀਏ 'ਚ ਹੋ ਗਿਆ। ਮੁੜ ਕੇ ਤਾਰਾਂ ਲਾ ਕੇ, ਉੱਦਾਂ ਵੱਡੀ ਬੈਟਰੀ, ਸਾਡੇ ਕੋਲ ਨਿੱਕੀ ਬੈਟਰੀ ਹੈਗੀ ਨਹੀਂ ਕੋਈ, ਚਲਾਈ ਨਹੀਂ, ਵੱਡੀ ਸਪੇਅਰ ਪਈ ਉੱਤੇ ਲਾ ਲਿਆ। 12 ਵੋਲਟ ਹੀ ਚਾਹੀਦੀ ਇਹਨੂੰ। ਹੁਣ ਦੋਵੇਂ ਕਰਾਹੇ ਇੱਕੇ ਤੇ ਫਿਰਕੀ ਤੇ ਚਲਾਵਾਂਗੇ, ਜਿੱਦਾਂ ਵੀ ਹੋਇਆ। ਹੋ ਹੀ ਗਿਆ ਤਕਰੀਬਨ ਹੁਣ ਪੱਧਰ ਖੱਤਾ ਆਪਣਾ। ਇਹ ਆਪਣੇ ਨਹੀਂ ਵੱਸ ਦੀ ਗੱਲ। ਉਹ ਲੋਕਾਂ ਟਰੈਕਟਰ ਜਿਨ੍ਹਾਂ ਨੇ ਫੇਰ ਡੱਕਣੇ, ਉਹ ਮਾਰਦੇ ਟਾਇਰਾਂ ਟੂਰਾਂ ਨੂੰ। ਪੂਰਾ ਸਿਸਟਮ ਏਦਾਂ ਦਾ ਹੀ ਆ।
ਨਹੀਂ, ਪਰ ਟਾਇਰਾਂ ਥੋੜ੍ਹਾ ਮਾਰਨੇ।
ਚਾਹ ਪੀ ਲਾ ਓਏ।
ਉਹਨੂੰ ਮਾਰਨੀ ਬੰਪਰ।
ਬਣਾ ਦਾਣੀ ਵੀਡੀਓ।
ਪਾਜ਼ ਕਰਕੇ
ਏਦਾਂ ਹੀ ਚੱਲਣ ਦੇ। ਤੋਰੇ ਫੇਰ ਬਣਾ ਨਾ, ਦੇਖਣਾ ਪੈਂਦਾ। ਉਹਨਾਂ ਲਾ ਤਾ ਫੋਨ ਦਵਾਂ ਨੂੰ ਓਏ?
ਲਾ ਤਾ। JCB ਵਾਲੇ ਵੀ ਦੂਜਾ, ਉਹਨਾਂ ਨਾਲ ਮੈਂ ਟਰੈਕਟਰ ਘੱਲਣਾ ਨਾ।
ਇੱਥੋਂ ਜਾਣਾ ਇਹਨਾਂ ਦੋਵਾਂ ਨੇ, ਘੱਲ ਦੇਣਾ ਵਾ ਉੱਪਰ ਨੂੰ ਉਹਨਾਂ ਪੈਲੀ ਪੱਧਰ ਉੱਪਰ ਬਸ ਕੋਟ ਹੀ ਲਾਉਣੀ। ਤਾਜੀ ਗਲਾਸ ਉਹ ਮੇਰਾ ਹੀ ਆ। ਕਿਹਦਾ ਵਾ?
ਹਾਂ ਵੀ ਚਾਹ ਪੀ ਲਾ ਤੂੰ ਵੀ। ਦਾਣੀ ਦਾ ਹਿਸਾਬ ਕਿਤਾਬ ਹੋ ਗਿਆ ਹਰ ਕਿ ਨਹੀਂ?
ਦਾਣੀ ਦੇ ਪੈਸੇ ਲੈਣ ਵਾਲੇ ਆ।
ਇਹ ਕਾਹਦੇ ਨੇ ਪੈਸੇ ਨਹੀਂ ਦੇਈ ਜਾਂਦੇ। ਕਿਉਂ?
ਇਹ ਵਧੀਆ ਦਾਣੇ ਹੁੰਦੇ।
ਨਹੀਂ, ਵੈਸੇ ਸਹੀ ਗੱਲ ਇਹਨੂੰ ਆਖਣ ਡਿਆ ਮੈਂ ਕਿ ਨਹੀਂ? ਹੈਂ ਚਾਚਾ?
ਮੈਂ ਹੁਣ 11 ਸਾਲ ਜਾਣਾ, ਸੌਰੀ, 11 ਸਾਲਾਂ ਬਾਅਦ।
ਤੇਰਾ ਤੇ ਇਹ ਨਾ ਸਿਸਟਮ ਲੇਟ ਕੇ ਚੱਲ ਜਾਣਾ ਜਦ
ਲੇਟ ਕੇ ਨਹੀਂ ਜਾਣਾ। ਉੱਥੇ ਉਹ ਸਾਰੇ ਗ੍ਰੰਥੀ ਆ ਉੱਥੇ।
ਉਹ ਤੇ ਮੈਨੂੰ ਨਿਸ਼ਾਨ ਦੱਸਣ ਡਿਆ, ਕਹਿੰਦਾ ਉਹ ਸਾਰੇ ਕੀਰਤਨ ਕਰਦੇ ਆ।
ਸਾਰੇ ਦੂਜੇ ਆ ਕੀਰਤਨ ਗਏ। ਉੱਥੇ ਥੋੜ੍ਹੀ ਸ਼ਰਾਬ ਪੀ, ਉੱਥੇ ਥੋੜ੍ਹੀ ਸ਼ਰਾਬ ਪੀ ਦੀ ਜਾ ਕੇ। ਸਿਰਫ ਉਹ ਇੱਕ ਸਾਲ ਹੀ ਹੋਇਆ ਵਾ ਜੇ ਇੱਥੇ ਤੁਹਾਡੇ ਨਾਲ।
ਕਿੰਨੇ ਪੈਸੇ ਮੰਗਦਾ?
ਰੁਪਏ 4-5 ਹਜ਼ਾਰ ਚਾਹੀਦਾ ਮੈਨੂੰ, ਬਾਕੀ ਮੇਰੇ ਦੇਣ ਜੋਗੇ ਹੈਗੇ ਨਾ, 8-10 ਹਜ਼ਾਰ ਰੁਪਏ।
ਉਹ ਤੇ ਫਿਰ ਜਿੰਦੇ ਨੂੰ ਤੈਨੂੰ ਦੇਈ ਜਾਣੇ। ਕੀ ਆਂਹਦਾ?
ਉਹ ਤਾਂ ਐਂ ਕਰਦਾ ਜਿਵੇਂ ਹੁੰਦਾ ਹੀ ਨਹੀਂ ਕੋਲ ਕੁਛ ਤੇ ਆਂਹਦਾ ਹੈ ਹੀ ਨਹੀਂ ਤੇ। ਮੈਂ ਨਹੀਂ ਤੇ ਫਿਰ।
ਇੱਕ ਖੱਤਾ ਆਪਣਾ ਹੋ ਗਿਆ ਕੰਪਲੀਟ। ਇਹਦਾ ਕੱਲ੍ਹ ਜਿਹੜਾ ਛੋਟਾ ਡਰਾਈਵਰ ਥੋੜ੍ਹਾ ਜਿਹਾ ਮਾੜਾ, ਉਹ ਖੱਤੇ ਨੂੰ ਖਿਲਾਰ ਦਿੰਦਾ ਵਾ, ਸਾਫ਼ ਨਹੀਂ। ਸਭ ਤੋਂ ਪਹਿਲਾਂ ਜਿੱਥੇ ਇੱਕ ਵਾਰੀ ਲੈਵਲ ਬੰਨ੍ਹ ਲਿਆ, ਉਹ ਮਿੱਟੀ ਨੂੰ ਸਾਰੀ ਨੂੰ ਪੂਰੇ ਕਰ ਲਿਆ ਕਰੋ ਤੇ ਮੁੜ ਕੇ ਕੋਟ ਬੰਨ੍ਹਣਾ ਸ਼ੁਰੂ ਕਰਿਆ ਕਰੋ। ਕਈ ਵੀਰ ਕੀ ਕਰਦੇ ਆ, ਖੱਤੇ 'ਚ ਵੜਦੇ ਆ ਸਾਰ ਹੀ ਕੋਟ ਮਾਰਨ ਡਹਿ ਪੈਂਦੇ। ਉਹਦੇ ਨਾਲ ਤੇ ਇੱਕ ਤੇ ਖੱਤੇ ਦਾ ਲੈਵਲ ਖਰਾਬ ਹੋ ਜਾਂਦਾ ਤੇ ਇੱਕ ਜਿਹੜਾ ਵਾ ਖੱਤਾ ਮੁੜ ਕੇ ਸਾਰਾ ਖਿੱਲਰ ਜਾਂਦਾ ਤੇ ਉਹਨੂੰ ਸਮੇਟਣਾ ਬੜਾ ਔਖਾ ਹੋ ਜਾਂਦਾ। ਹੁਣ ਆਹ ਦੂਸਰਾ ਖੱਤਾ ਉਹਦੇ ਕੋਲ ਫੇਰ ਨਹੀਂ ਰੋਕ ਆਇਆ। ਹੁਣ ਇਹਨੂੰ ਮੈਂ ਫੇਰ ਸ਼ੁਰੂ ਕਰਨ ਲੱਗਾ ਤੇ ਵੇਖਨੇ ਆਂ ਵੀ ਕਿੰਨਾ ਟਾਈਮ ਲੱਗਦਾ ਇਹਨੂੰ। ਅੱਜ ਮੁੰਡਿਆਂ ਨੇ ਕੰਮ ਬਥੇਰਾ ਖਿੱਚਿਆ ਵਾ। ਪਟੇ ਦੇ ਉੱਤੇ ਕੱਸ ਤੇ ਨਾਲ ਡੰਡਿਆਂ ਵਾਲੀ ਪੈ ਗਈ ਚੈਨ ਇਹਨੂੰ ਹੁਣ। ਓਏ ਆਹ ਡੰਡੇ ਵਢਾ ਕੇ ਰੱਖ ਲਾਂਗੇ ਕਿ ਨਹੀਂ? ਵੱਢ ਕੇ ਛੇਕ ਭਰਾ ਲਾਂਗੇ ਇਹਨਾਂ 'ਚ, ਸਪੇਅਰ ਰੱਖ ਲਾਂਗੇ, ਉਦਾਂ ਕੀ ਆਪਾਂ ਕਿਸੇ ਨੂੰ ਦੇਣੇ ਨਾਲ।
ਨਹੀਂ ਨਹੀਂ, ਇਹ ਆਪਾਂ ਲਾ ਕੇ ਨਹੀਂ ਲੈਣੇ, ਉਹ ਹੌਲ ਬਣਾ ਕੇ ਰੱਖ ਲੈਣੇ ਆ।
ਤੇ ਉੱਤੇ ਨਹੀਂ ਵੱਢੀ ਗਈ ਪੱਤੀ ਸਗੋਂ? ਆਹ ਜਿਹੜੇ ਪੱਤੀ 'ਚ ਕੱਟ ਦੇਣੇ ਉੱਤੇ ਸਗੋਂ ਦੇ ਲੈਂਦਾ, ਜਿੱਥੇ ਕੁ ਸੈਟਿੰਗ ਆਉਣੀ ਉੱਥੇ ਵੱਧ ਘੱਟ ਨਾ ਹੋ ਜੇ।
ਡੰਡੇ ਵਾਲੀ?
ਆਹ।
ਅੱਛਾ।
ਕਲੱਚ ਕਲੁੱਚ ਦਾ ਹੋ ਗਿਆ ਕੰਮ? ਪਿੱਪਲ, ਸਮਾਨ ਕਿਹੜਾ ਕਿਹੜਾ ਆਇਆ ਦੁਕਾਨ ਤੋਂ?
ਆਵੇ ਲੈ ਲਾ।
ਨਹੀਂ, ਪਰਚੀ ਤੇ ਮੈਨੂੰ ਆ ਜਾਣੀ ਆ, ਇੱਥੇ ਤੁਹਾਡੇ ਕੋਲ ਹੀ ਪਿਆ।
ਪੈਪ 8 ਦੇ ਬੈਰਿੰਗ।
ਠੀਕ ਆ।
7 ਦੇ ਬੈਰਿੰਗ। ਉਹ ਪਟੇ ਨਹੀਂ ਮਿਲੇ ਸੀ, ਪੈਰਾਂ ਪਟਿਆਂ ਦੀਆਂ। ਤੇ ਸਾਫਟ ਇੱਕ।
ਆਹ ਨਟ ਨੁਟ ਆਪਣੇ ਆ ਕਿ ਰਿਸ਼ਪਾਲ ਕਾ ਸਮਾਨ ਤੇ ਨਹੀਂ ਇਹਦੇ ਵਿੱਚ? ਆ ਵੱਖੋ ਵੱਖ ਰੱਖਿਓ ਚੰਗਾ ਯਾਰ, ਮੁੜ ਕੇ ਨਾ ਨਿੱਕੀ ਜਿਹੀ ਗੱਲ ਦਾ ਨਾ ਮੁੜ ਕੇ ਐਵੇਂ। ਠੀਕ ਆ।
ਆਹ ਤੇ ਆਪਾਂ ਚੈਨਾਂ ਦੋਵੇਂ ਨਵੀਆਂ ਪਾਈਆਂ। ਇਹਦੇ ਬੁਸ਼ ਬਾਸ਼ ਠੀਕ ਈ? ਨਹੀਂ ਤੇ ਉਹ ਹੁਣ, ਅੱਛਾ, ਗੇਅਰ ਉਹ ਬਦਲਣੇ ਪੈਣੇ ਸਾਰੇ ਈ।
ਉਹ ਆਪਣੇ ਉਹਦੇ ਨਾਲ ਦਾ ਚਰਖਾ ਜਿਹਾ ਨਹੀਂ ਮਿਲਿਆ ਦੁਕਾਨ ਤੋਂ।
ਪਹਿਲਾਂ ਇਹਨੂੰ ਸਕਰੋੜ ਨਹੀਂ ਆਉਂਦੇ?
ਹਾਂ, ਫਿਰ ਮੈਂ ਉਹ ਪਾ ਦਿੱਤੇ।
ਇਹ ਤੇ ਘੁੰਮਦੀ ਨਹੀਂ ਹੁੰਦੀ ਚੈਨ?
ਇਹ ਆਪਣੇ ਪਹਿਲੋਂ ਵੀ ਇਹੋ ਚੱਲਦੀ।
ਪਹਿਲਾਂ ਤਾਂ ਤਰ੍ਹਾਂ ਚੱਲਦੇ ਹੁੰਦੇ, ਪਰ ਮੁੜ ਕੇ ਲੋਕਾਂ
ਇਹਦੇ ਨਾਲ ਦੰਦਾਂ ਨਹੀਂ ਟੱਪਦੀ ਚੈਨ।
ਇਹ ਤਾਂ ਗੱਲ ਹੈਗੀ ਆ, ਆਪਾਂ ਪਹਿਲਾਂ ਲਵਾ ਕੇ ਗੇਅਰ ਲਵਾਏ ਸੀ ਵੀ ਇਹ ਗੇਅਰ ਆ। ਇੱਕ ਹੋਰ ਹੀ ਯਾਰ ਨਾ, ਜਿਹੜਾ ਮਾਲ ਨਹੀਂ ਸਾਈਡ ਤੇ ਲਪੇਟਿਆ ਜਾਂਦਾ, ਵਿਸ਼ਾਲ ਨੂੰ ਆਉਂਦਾ, ਉਹ ਆਪਾਂ ਜੇ ਪੁਰਜੇ ਬਣਾ ਕੇ ਲਾ ਲਾਂਗੇ ਯਾਰ। ਆਹੋ।
ਇਹਨਾਂ ਦੀ ਸਿਲੰਡਰਾਂ ਬੱਲੇ ਬੱਲੇ ਮਾਰ ਗਈ ਕਿਆ ਦੰਦ ਨਹੀਂ ਇਹਨਾਂ ਦੀ, ਮਾੜਾ ਜਿਹਾ ਵੀ ਨਹੀਂ, ਜਿਹੜੀਆਂ ਪੰਡ ਪੂਰੀ।
ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੀਆਂ ਨੋਟ ਕੀਤੀਆਂ ਹੋਣ ਤੇ ਭੈਣ ਚੋ ਮਾਲ ਰੋਜ਼ ਰੋਜ਼ ਵੱਢਣ ਦੀ ਲੋੜ ਹੀ ਨਹੀਂ। ਹੁਣ ਇੱਥੋਂ ਪਤਾ ਲੱਗਦਾ ਵੀ ਇਹਨਾਂ ਮੁੰਡਿਆਂ ਨੇ ਨਾ MP ਜਾਣਾ ਵਾ। ਕਿੰਨੀ ਤਰੀਕ ਨੂੰ ਜਾਣਾ? ਚੱਲ 2-4 ਦਿਨ ਲੇਟ ਹੋ ਜਾਣਗੇ। ਤੇ ਮਿਹਨਤਾਂ ਉੱਥੇ ਜਾ ਕੇ ਦਵਾ ਦਵ ਇਹ ਦੋ ਮਸ਼ੀਨਾਂ ਇਹਨਾਂ ਇੱਥੇ ਖੋਲ੍ਹ ਲਈਆਂ ਤੇ ਦੂਜੀ ਦਾ ਕਿੰਨਾ ਕੰਮ ਅਜੇ? ਹੈਂ? ਅੱਛਾ, ਬਾਕੀ ਕੰਪਲੀਟ ਹੋ ਗਿਆ। ਫਿਰ ਤੇ ਲੈ ਗਏ ਨੱਪ ਕੇ ਤੁਸੀਂ। ਤੇ ਇਹਨਾਂ MP ਜਾ ਕੇ ਹੁਣ 70-70 ਤੇ ਕਹਿੰਦੇ ਗੱਲ ਕੀਤੀ ਆ। ਪੈਸਾ ਛਾਪਣਾ ਪੂਰਾ ਇਹਨਾਂ, ਪਰ ਰੋਈ ਸਾਰੀ ਉਮਰ ਹੀ ਜਾਣਾ ਵਾ। ਤੇ ਹੋਰ ਮੈਂ ਅੱਗੇ ਕਥਾ ਸੁਣ ਡਿਆ ਸੀ, ਉਹ ਆਂਹਦਾ ਯਾਰ ਪੈਸੇ ਨਾਲ ਸੁੱਖ ਨਹੀਂ ਆ। ਤੁਸੀਂ ਇਹ ਹਿਸਾਬ ਲਾਓ ਵੀ ਆਪਾਂ, ਚੱਲ ਭਾਵੇਂ ਸਾਡੇ ਤੇ ਢੁੱਕ ਜੇ ਗੱਲ, ਵੀ ਹਮੇਸ਼ਾ ਜਦੋਂ ਛੋਟਾ ਬੰਦਾ ਹੁੰਦਾ ਵਾ ਉਦੋਂ ਕਹਿੰਦਾ ਵੀ ਵੱਧ ਪੈਸਾ ਹੋਵੇ, ਮੈਂ ਖੁਸ਼ ਹੋਵਾਂ। ਤੇ ਜਦੋਂ ਜ਼ਿਆਦਾ ਪੈਸਾ ਕਮਾ ਕੇ ਇਹ ਹਿਸਾਬ ਲਾਓ ਤੁਹਾਨੂੰ ਖੁਸ਼ੀ ਨਹੀਂ ਆਉਣ ਡਈ, ਫਿਰ ਸਮਝ ਲਓ ਤੁਹਾਡੇ 'ਚ ਕਿਹੜੀ ਚੀਜ਼ ਦੀ ਕਮੀ ਆ। ਹੈ ਗੱਲ, ਜਿੰਨਾ ਬੰਦੇ ਕੋਲ ਜ਼ਿਆਦਾ ਪੈਸਾ ਹੁੰਦਾ ਜਾਂਦਾ ਨਾ, ਉਹ ਹੱਸਣੋਂ ਹਟਦਾ ਜਾਂਦਾ, ਟੈਨਸ਼ਨਾਂ 'ਚ ਜ਼ਿਆਦਾ ਵੱਧਦਾ ਜਾਂਦਾ। ਉੱਥੇ ਭਲਾ ਕਿਹੜੀ ਕਮੀ? ਉੱਥੇ ਨਾਲ ਮਾੜਾ ਮਾੜਾ ਪਰਮਾਤਮਾ ਨੂੰ ਵੀ ਯਾਦ ਰੱਖਿਆ ਕਰੋ, ਉਹਦਾ ਸ਼ੁਕਰ ਕਰਿਆ ਕਰੋ ਵੀ ਰੱਬਾ, ਤੂੰ ਉਹਦਾ ਸ਼ੁਕਰ ਕਰਿਆ ਕਰ ਵੀ ਦੋ ਵਾਰੀ ਮੈਨੂੰ ਮਸ਼ੀਨ 'ਚ ਲੰਘਾ ਚੱਲੇ ਸੀ ਜੱਟ, ਤੇ ਤੂੰ ਬਚਾਇਆ ਮੈਨੂੰ, ਤੇ ਪਰਮਾਤਮਾ ਤੇਰਾ ਸ਼ੁਕਰ ਵਾ। ਉਹਨੂੰ ਜ਼ਰੂਰ ਧਿਆਇਆ ਕਰੋ ਯਾਰ। ਹੁਣ ਐਰਕੀ ਅਸੀਂ ਇੱਕ ਆਹ ਨਵਾਂ ਮੁੰਡਾ ਡਰਾਈਵਰ ਬਣਾਉਣਾ।
ਟ੍ਰੇਨਡ ਕਰਦੇ ਪਿੱਪਲਾ, ਇਹਨੂੰ ਰੋਟੀ 'ਚ ਪਾਉਣਾ ਈ। ਤੈਨੂੰ ਜੇਹੜੀ ਮੈਂ ਗਲ ਦੱਸੀ, ਗੁਣ ਅਗਲਾ ਕਰੇ ਨਾ ਕਰੇ, ਪਰ ਤੇਰੇ ਵੱਲੋਂ ਕਮੀ ਨਾ ਹੋਵੇ। ٹھیک کہ نہیں؟ ਪੱਤਰਾ ਦੇਂਦਾ ਕੰਮ ਕਿ ਨਹੀਂ ਪੂਰਾ? ਇੰਨਾ ਕੁ ਦੇਣਾ ਕਿ ਅਜੇ ਤੈਨੂੰ ਹੁਣ ਕਿੱਥੋਂ ਭੈਣ ਚੋ ਬੈਰਿੰਗ ਫਿੱਟ ਕਰਕੇ ਦੇ ਦੇ।
ਚੱਲ ਜਾਣਾ ਮੁੰਡੇ ਨੇ।
ਗੱਡੀਆਂ ਦਾ of road.
Off road?
Off road track.
ਇਹ ਕਿੱਦਾਂ ਬਣੂ?
ਵਿੱਚ ਊਬੜ ਖਾਬੜ ਥਾਂ ਬਣਾਉਣਾ, ਇਹਦੇ ਵਿੱਚ ਗੱਡੀਆਂ ਚਲਾਵਾਂਗੇ ਰਿਮੋਟ ਵਾਲੀਆਂ।
ਕਿੱਦਾਂ ਬਣਾਉਣਾ ਵਾ ਊਬੜ ਖਾਬੜ?
ਰਿਮੋਟ ਲਿਆਏ ਨਹੀਂ ਆ। ਰਿਮੋਟ ਉੱਥੇ ਭੁੱਲ ਗਏ।
ਲੈ, ਮੈਂ ਪੈਲੀ ਬਣਾਉਣ ਡਿਆ ਮੁੰਡੇ। ਇਹ ਤੇ ਜੁਗਾੜ ਈ ਬੜਾ ਇਕੱਠਾ ਕੀਤਾ ਤੁਸੀਂ। ਸਵੇਰੇ ਵੀ ਛੁੱਟੀ?
ਹਾਂਜੀ।
ਪਰਸੋਂ ਵੀ ਛੁੱਟੀ? ਇਹ ਕੀ ਮਰਾ ਲਿਆ ਈ?
ਡੋਰ ਫੇਰਤੀ ਇਹਨੇ ਡੋਰ।
ਲੈ।
ਪਤਾ ਨਹੀਂ।
ਪੁੱਠੇ ਕੰਮ। ਚਲੋ ਖੇਡੋ ਫਿਰ। ਲੈ ਕੇ ਨੱਪ ਕੇ ਅੱਜ ਕੰਮ ਨੂੰ, ਖਿੱਚਿਆ ਗਿਆ ਕੰਮ। ਤੇ ਤੁਹਾਡੇ ਨਾਲ ਗੱਲ ਕਰਦੇ ਸਾਂਝੇ, ਇੱਕ ਵੀਰ ਪੁੱਛਦਾ ਸੀ ਸਾਂਝੇ ਪਰਿਵਾਰ ਦੇ ਕੀ ਸੁੱਖ ਵਾ। ਵੀਰ, ਸਾਂਝੇ ਪਰਿਵਾਰ ਦੇ ਸੁੱਖ ਹੀ ਸੁੱਖ ਵਾ। ਇਹਦੇ ਵਿੱਚ ਆਪਾਂ ਨੂੰ ਜਿਹੜਾ ਇੱਕ ਸਾਂਝਾ ਪਰਿਵਾਰ ਆ ਨਾ, ਉਹਦੀ ਡੈਫੀਨੇਸ਼ਨ ਇਹ ਆ ਵੀ ਉਹਦੇ ਵਿੱਚ ਆਪਾਂ ਛੇਤੀ ਕੀਤਿਆਂ ਡਿਪਰੈਸ਼ਨ ਦੇ ਵਿੱਚ ਨਹੀਂ ਜਾ ਸਕਦੇ, ਕਿਉਂਕਿ ਆਪਾਂ ਨੂੰ ਹਰ ਇੱਕ ਚੀਜ਼ ਸ਼ੁਰੂ ਤੋਂ ਹੀ, ਜਿਸ ਤਰ੍ਹਾਂ ਛੋਟੇ ਹੁੰਦਿਆਂ ਤੋਂ ਜਦੋਂ ਸਾਨੂੰ ਅਸੀਂ ਇਕੱਠੇ ਚਾਚਿਆਂ ਤਾਇਆਂ ਦੇ ਪੁੱਤ ਭਰਾ ਜਾਂਦੇ ਹੁੰਦੇ, ਸਾਨੂੰ ਇਕੱਠਿਆਂ ਨੂੰ ਪੈਸੇ ਮਿਲ ਜਾਣੇ 20 ਰੁਪਈਏ ਖਾਣ ਨੂੰ, ਉਦੋਂ 20 ਰੁਪਈਏ ਬਹੁਤ ਹੁੰਦੇ ਸੀ। ਤੇ ਜਦੋਂ 20 ਰੁਪਈਏ ਮਿਲ ਜਾਣੇ ਤੇ ਅਸੀਂ ਇਹ ਨਹੀਂ ਆਖਣਾ ਵੀ ਇਹਨਾਂ ਨੂੰ ਪੰਜ ਪੰਜ ਕਰ ਲਈਏ ਜਾਂ ਦੋ ਦੋ ਕਰ ਲਈਏ, ਛੇ ਸੱਤ ਜਣੇ ਹੁੰਦੇ, ਅਸੀਂ 20 ਰੁਪਈਆਂ ਦੀ ਲਿਆ ਕੇ ਚੀਜ਼ੀ ਜਿਹੜੀ ਵੀ ਹੋਣੀ, ਟੌਫੀਆਂ ਹੋਣੀਆਂ, ਮੂੰਗਫਲੀ ਹੋਣੀ, ਉਹਨਾਂ ਦੀਆਂ ਢੇਰੀਆਂ ਪਾ ਲੈਣੀਆਂ। ਵੰਡ ਕੇ ਛਕਣ ਦੀ ਜਿਹੜੀ ਆਦਤ ਆ, ਸਾਨੂੰ ਸ਼ੁਰੂ ਤੋਂ ਉਸੇ ਤੋਂ ਬਣੀ। ਤੇ ਜੇ ਇੱਕ ਦੀ ਮੰਮੀ ਨੇ ਚੀਜ਼ ਲਿਆਉਣੀ ਤੇ ਦੂਜੇ ਨੇ ਜਾ ਕੇ ਉਹਨੂੰ ਦੇਣੀ ਚੀਜ਼ ਵੀ ਆਹ ਲੈ ਵੀਰ ਤੂੰ ਵੀ ਖਾ ਲਾ, ਜਾਂ ਕੋਈ ਬਾਜੀ ਲੈ ਆਉਣੀ, ਆਖਣਾ ਪਹਿਲਾਂ ਤੂੰ ਖੇਡ ਲਾ, ਮੈਂ ਬਾਅਦ 'ਚ ਖੇਡ ਲੂੰਗਾ। ਇਹ ਸਹਿਣਸ਼ੀਲਤਾ ਆਪਾਂ ਬੱਚਿਆਂ ਨੂੰ ਜਿਹੜੀ ਆ ਸਾਂਝੇ ਪਰਿਵਾਰ ਦੇ ਵਿੱਚ ਮਿਲ ਜਾਂਦੀ ਆ, ਆਪਦਾ ਹੱਕ ਦੂਜੇ ਭਰਾ ਨੂੰ ਦੇਣਾ, ਕੋਈ ਵੀ ਚੀਜ਼ ਆ। ਨਹੀਂ ਤੇ ਅੱਜ ਕੱਲ੍ਹ ਇਹ ਚੀਜ਼ਾਂ ਲੱਭਦੀਆਂ ਹੀ ਨਹੀਂ ਆ। ਕੋਈ ਕੌਣ ਕਿਸੇ ਨੂੰ ਆਪਦਾ ਦਿੰਦਾ ਹੱਕ। ਇਹਦੇ ਵਿੱਚ ਆਪਾਂ ਨੂੰ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਬਾਰੇ ਜਾਚ ਸਿਖਾਈ ਜਾਂਦੀ ਆ। ਤੇ ਬਾਕੀ ਜੇ ਕਿਸੇ ਨੂੰ ਕਿਸੇ ਦੀ ਲੋੜ ਆ ਜਾਂ ਕੋਈ ਬਿਮਾਰ ਹੋ ਗਿਆ, ਦੂਜੇ ਨੇ ਉਹਦੀ ਥਾਂ ਖੜ੍ਹੇ ਹੋ ਜਾਣਾ ਮਿੰਟੋ ਮਿੰਟੀ, ਉਹਨੂੰ ਮਹਿਸੂਸ ਹੀ ਨਹੀਂ ਹੋਣ ਦੇਣਾ। ਤੇ ਕਿਸੇ ਕੰਮ ਨੂੰ ਹੱਥ ਪਾਉਣਾ, ਮਗਰ ਸਪੋਰਟ ਹੋਣੀ ਵੀ ਸ਼ਾਬਾ ਜਵਾਨਾ, ਅਸੀਂ ਤੇਰੇ ਮਗਰ ਆ। ਇਹ ਚੀਜ਼ਾਂ ਦੇ ਨਾਲ ਬੰਦੇ ਦਾ ਜਿਹੜਾ ਮਨੋਬਲ ਜਿਹੜਾ ਨਾ ਬਹੁਤ ਉੱਚਾ ਹੋ ਜਾਂਦਾ ਵਾ। ਇਸ ਕਰਕੇ ਜਿੰਨਾ ਵੀ ਹੋਵੇ, ਭਾਵੇਂ ਦੋ ਭਰਾ ਵਾ, ਭਾਵੇਂ ਤਿੰਨ ਭਰਾ ਵਾਂ, ਚਾਰ ਆ, ਇਹਨਾਂ ਨੂੰ ਨਾ ਗੱਲ ਨਿੱਕੀ ਨਿੱਕੀ ਹੁੰਦੀ ਆ ਜੇਹੜੀ ਉਹ ਵੱਡੀ ਹੋ ਜਾਂਦੀ ਆ। ਜਿੱਡੀ ਵੀ ਛੇਤੀ ਗੱਲ ਨੂੰ ਸੌਰਟ ਆਊਟ ਕਰੋਗੇ ਨਾ, ਓਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਵਾ ਸ਼ੁਕਰ ਆਊਗਾ ਪਰਮਾਤਮਾ ਦਾ ਕਰਨਾ, ਤੁਹਾਨੂੰ ਮਨ ਨੂੰ ਖੁਸ਼ੀ ਆਊਗੀ। ਹੁਣ ਇੱਕ ਵੀਰ ਨੇ ਕਿੱਡੀ ਵਧੀਆ ਅੱਜ ਗੱਲ ਕੀਤੀ ਆਪਣੇ, ਕਥਾ ਸੁਣ ਡਿਆ ਮੈਂ, ਵੀ ਤੁਸੀਂ ਇਹ ਆਖੋ ਵੀ ਜਦੋਂ ਆਪਾਂ ਪੈਸਾ ਕਮਾਉਂਦੇ ਆਂ, ਆਪਾਂ ਇਹੋ ਕਮਾਉਂਦੇ ਆਂ ਵੀ ਆਪਣੇ ਕੋਲ ਪੈਸਾ ਹੋਊਗੀ ਤੇ ਆਪਣੇ ਮਨ ਤੇ ਖੁਸ਼ੀ ਹੋਊਗੀ। ਤੇ ਜੇ ਆਪਾਂ ਪੈਸਾ ਵੱਧ ਕਮਾ ਕੇ ਤੇ ਮਨ ਦੇ ਉੱਤੇ ਖੁਸ਼ੀ ਨਾ ਆਈ, ਖੁਸ਼ੀ ਉੱਡ ਗਈ ਮਨ ਤੋਂ, ਯਾਰ ਹਾਏ, ਵੱਧ ਪੈਸਾ ਕਮਾ ਕੇ ਜੇ ਮਨ ਤੇ ਖੁਸ਼ੀ ਨਾ ਆਈ, ਤੁਸੀਂ ਇਹ ਸਿਸਟਮ ਦਾ ਹਿਸਾਬ ਲਾਓ ਵੀ ਆਪਾਂ ਨੂੰ ਕਿਹੜੀ ਚੀਜ਼ ਦੀ ਘਾਟ ਆ। ਉੱਥੇ ਆਪਾਂ ਨੂੰ ਘਾਟ ਆ ਪਰਮਾਤਮਾ ਦੇ ਨਾਮ ਦੀ। ਜੇ ਪਰਿਵਾਰ ਦੇ ਵਿੱਚ ਪਰਮਾਤਮਾ ਦਾ ਨਾਮ ਆਪਾਂ ਘੰਟਾ 2 ਘੰਟੇ ਪਰਮਾਤਮਾ ਦਾ ਸਿਮਰਨ ਕਰਾਂਗੇ, ਉਹਦਾ ਸ਼ੁਕਰ ਕਰਾਂਗੇ, ਪਰਮਾਤਮਾ ਅਸੀਂ ਇੰਨੇ ਜੋਗੇ ਨਹੀਂ ਹੈਗੇ, ਤੂੰ ਸਾਨੂੰ ਸਭ ਕੁਛ ਦਿੱਤਾ, ਪਰਮਾਤਮਾ ਦਾ 24 ਘੰਟੇ ਨਾਮ ਯਾਦ ਰੱਖਾਂਗੇ, ਫੇਰ ਆਪਾਂ ਨੂੰ ਘੱਟ ਪੈਸਿਆਂ 'ਚ ਵੀ ਖੁਸ਼ੀ ਆ ਤੇ ਵੱਧ ਪੈਸਿਆਂ 'ਚ ਵੀ ਖੁਸ਼ੀ ਆ। ਕਈ ਲੋਕ ਕੁੱਲੀਆਂ ਦੇ ਵਿੱਚ ਵੀ ਖੁਸ਼ ਵਾ ਤੇ ਕਈ ਲੋਕ ਲੱਖਾਂ ਕਰੋੜਾਂ ਰੁਪਈਆ ਕਮਾ ਕੇ ਵੀ ਮਨ ਤੋਂ ਦੁਖੀ ਹੋ ਗਏ ਆ, ਡਿਪਰੈਸ਼ਨ 'ਚ ਚਲੇ ਗਏ ਆ। ਇਹ ਗੱਲਾਂ ਜੇਹੜੀਆਂ ਵਾ, ਇਹ ਨਿੱਕੀਆਂ ਨਿੱਕੀਆਂ ਜ਼ਿੰਦਗੀ ਦੇ ਵਿੱਚ ਨੋਟ ਕਰੋ, ਆਪਦੇ ਆਪ ਨੂੰ ਚੇਂਜ ਕਰਦੇ ਰਹੋ, ਤਾਂ ਜੋ ਐਂਡ ਤੇ ਜਾ ਕੇ ਤੁਹਾਨੂੰ ਮਨ ਨੂੰ ਠੇਸ ਨਾ ਲੱਗੇ, ਸੰਤੁਸ਼ਟੀ ਰਵੇ ਵੀ ਹਾਂ ਮੈਂ ਸਹੀ ਹਾਂ। ਇਸ ਕਰਕੇ ਸਾਰੇ ਵੀਰ ਜਿਹਦਾ ਅਜੇ ਇਕੱਠ ਬਚਿਆ ਵਾ, ਉਹਨੂੰ ਸਾਂਭ ਕੇ ਰੱਖੋ ਤੇ ਜਿਹੜੇ ਨਿੱਕੀ ਨਿੱਕੀ ਗੱਲ ਤੋਂ ਅੱਡ ਹੋਣ ਨੂੰ ਫਿਰਦੇ ਆ, ਉਹ ਵੀ ਆਪਦੇ ਆਪ ਨੂੰ ਚੇਂਜ ਕਰ ਲਓ, ਕਿਉਂਕਿ ਮੁੜ ਕੇ ਇੱਕ ਵਾਰ ਘਰ ਟੁੱਟ ਜਾਣ, ਮੁੜ ਕੇ ਬਣਦੇ ਨਹੀਂ, ਪਛਤਾਵਾ ਬਹੁਤ ਜ਼ਿਆਦਾ ਹੁੰਦਾ ਵਾ। ਇਸ ਕਰਕੇ ਮੇਰੇ ਵੀਰ ਨਿੱਕੀ ਜਿਹੀ ਗੱਲ ਨੂੰ ਸੌਰਟ ਆਊਟ ਕਰ ਲਓ। ਜੇ ਤੁਹਾਨੂੰ ਲੱਗਦਾ ਉਹ ਮੇਰੇ ਪ੍ਰਤੀ ਤਿਆਗ ਨਹੀਂ ਕਰਦਾ, ਤੁਸੀਂ ਕਰ ਦਿਓ। ਇੱਕ ਦੂਜੇ ਨੂੰ ਤਿਆਗ ਕਰਨਾ ਜਿਹੜਾ, ਉਹ ਵੀ ਸਾਂਝੇ ਪਰਿਵਾਰਾਂ 'ਚ ਆਪਾਂ ਵੇਖਦੇ ਆਂ। ਤੇ ਜੇ ਤੁਹਾਨੂੰ ਲੱਗਦਾ ਵਾ ਵੀ ਉਹਦੇ ਵਿੱਚ ਇੰਨੀ ਸਹਿਣਸ਼ੀਲਤਾ ਨਹੀਂ ਹੈਗੀ, ਮੇਰੇ 'ਚ ਹੈਗੀ ਆ, ਤੇ ਤੁਸੀਂ ਥੱਲੇ ਲੱਗ ਜਾਓ। ਤੁਸੀਂ ਇਹਨੂੰ ਥੱਲੇ ਲੱਗਣਾ ਨਹੀਂ ਆਂਹਦੇ, ਇਹਨੂੰ ਹੁੰਦਾ ਵਾ ਆਪਦੇ ਭਰਾ ਪ੍ਰਤੀ ਪ੍ਰੇਮ ਵੀ ਯਾਰ ਜੇ ਉਹਦੇ ਵਿੱਚ ਇਹ ਕਮੀ ਆ, ਉਹਦੇ ਤੋਂ ਇਹ ਨਹੀਂ ਹੋ ਸਕਦਾ, ਤੇ ਜੇ ਮੈਂ ਕਰ ਸਕਦਾ ਤੇ ਤੁਸੀਂ ਕਰ ਲਓ। ਕਿਉਂਕਿ ਜੇ ਇੱਕ ਬੰਦਾ ਹੀ ਲਿਫ ਜੇ ਨਾ, ਤੇ ਜਿਹੜਾ ਵਾ ਪਰਿਵਾਰ ਜਿਹੜਾ ਵਾ ਬਚਿਆ ਰਹਿੰਦਾ ਵਾ। ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਬੜਾ ਫਰਕ ਪੈਂਦਾ ਵਾ ਤੇ ਕਰਿਆ ਕਰੋ ਜ਼ਰੂਰ। ਹੁਣ ਜਾਂ ਸਵੇਰ ਦੇ ਲੱਗੇ ਆ ਤੇ ਅੱਧਾ ਅੱਧਾ ਘੰਟਾ ਲਾ ਕੇ ਤੇ ਹਿਸਾਬ ਨਾਲ 7 ਕਿੱਲਿਆਂ ਦਾ ਘੇਰਾ ਜਿਹੜਾ ਪੱਧਰ ਹੋ ਗਿਆ। ਏਦਾਂ ਹੀ ਜ਼ਿੰਦਗੀ ਆ, ਹੌਲੀ ਹੌਲੀ ਕਰਦੇ ਕਰਦੇ ਸਾਰੀ ਕੱਟੀ ਵੀ ਜਾਂਦੀ ਆ। ਤੇ ਜੇ ਰੋ ਕੇ ਕੱਟ ਲਈਏ ਉਹ ਵੀ ਏਦਾਂ ਹੀ ਆ, ਤੇ ਜੇ ਹੱਸ ਕੇ ਕੱਟ ਲਈਏ ਉਹ ਵੀ ਏਦਾਂ ਹੀ ਆ। ਇਸ ਕਰਕੇ ਖੁਸ਼ ਰਿਹਾ ਕਰੋ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਤੇ ਉਹਦੇ ਤੋਂ ਇਹ ਮੰਗਿਆ ਕਰੋ, ਵਾਹਿਗੁਰੂ ਜਿੱਦਾਂ ਦਾ ਤੇਰਾ ਭਾਣਾ ਵਾ ਨਾ, ਜੇ ਸੁੱਖ ਵਾ ਤਾਂ ਵੀ ਸਾਨੂੰ ਖੁਸ਼ ਰੱਖੀਂ, ਜੇ ਦੁੱਖ ਵਾ ਤੇ ਆਪਦਾ ਭਾਣਾ ਮੰਨ ਕੇ ਚੱਲਣ ਦਾ ਬਲ ਉਦਮ ਬਖਸ਼ੀਂ ਤੇ ਕਮਾਈ ਕਰਨ ਦਾ ਬਲ ਬਖਸ਼ੀਂ। ਜੇ ਕੋਈ ਇਕੱਠ ਦੇ ਵਿੱਚ ਵੱਧ ਕੰਮ ਕਰਦਾ, ਘੱਟ ਕੰਮ ਕਰਦਾ, ਇਹ ਮਨ ਦੇ ਵਿੱਚ ਕਦੀ ਵੀ ਨਾ ਲਿਆਇਆ ਕਰੋ। ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਜਿਹੜੇ ਆ ਘਰ ਜਿਹੜੇ ਆ ਉਹ ਪਾੜ ਜਾਂਦੇ ਆ। ਪ੍ਰੇਮ ਤੇ ਇਕੱਠ ਨਾਲ ਦਾ ਕੋਈ ਮੌਜ ਨਹੀਂ ਹੈਗੀ। ਏਕਤਾ ਵਿੱਚ ਬਲ। ਆਪਾਂ ਛੋਟੇ ਛੋਟੇ ਹੁੰਦੇ ਕਹਾਣੀਆਂ ਸੁਣਦੇ ਹੁੰਦੇ ਸੀ, ਪਰ ਹੁਣ ਜਿਉਂ-ਜਿਉਂ ਜ਼ਿੰਦਗੀ ਦਾ ਤਜਰਬਾ ਹੁੰਦਾ ਜਾਂਦਾ, ਪਤਾ ਲੱਗਦਾ ਰਹਿੰਦਾ ਵੀ ਹਾਂ, ਏਕਤਾ ਦੇ ਵਿੱਚ ਬਲ ਜਿਹੜੀ ਉਹ ਕੀ ਕਹਾਣੀ ਹੁੰਦੀ। ਹੁਣ ਇਹ ਮੈਨੂੰ ਸ਼ਾਇਦ ਕਹਾਣੀਆਂ ਆਪਾਂ ਨੂੰ ਨਹੀਂ ਸਿਖਾਉਂਦਾ ਕੋਈ। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ ਤੇ ਇਹੋ ਜਿਹੀਆਂ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਰਿਹਾ ਕਰੋ। ਰੋਡ ਤੇ ਬੰਦ ਤਾਂ ਕਰਾਇਆ, ਮਿੱਟੀ ਮੁੱਟੀ ਪੂਰੀ ਐਨ ਕਰਕੇ ਕੰਪਲੀਟ। ਚਲੋ ਆਪਣਾ ਇਹ 14 ਕਿੱਲਿਆਂ ਦਾ ਪਲਾਟ ਹੀ ਸਾਰਾ, ਇਹਦਾ ਵੀ ਕੰਮ ਨਿਬੜ ਗਿਆ। ਤੇ ਬਾਕੀ ਕਿਰਪਾ ਮਾਲਕ ਦੀ, ਹੁਣ ਸਾਰੀ ਦਿਹਾੜੀ ਵਧੀਆ ਲੰਘੀ ਆ, ਉਹਦੀ ਰਜ਼ਾ 'ਚ ਲੰਘੀ ਆ, ਜਿੱਦਾਂ ਵੀ ਹੈਗੀ ਆ। ਤੇ ਬਹੁਤ ਮਾਲਕ ਦਾ ਸ਼ੁਕਰ ਕਰੀਦਾ ਵਾ ਤੇ ਕਰਦੇ ਰਹਿਣਾ ਚਾਹੀਦਾ ਵਾ। ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ। ਤੇ ਹੁਣ ਇਹ ਵੀਰ ਨੂੰ ਜਾਚ ਸਿਖਾਉਣ ਡਿਆ ਸੀ, ਮੈਂ ਹੁਣ ਕਿਹਾ ਵੀ ਕੋਟ ਲਾ ਦੇ, ਓਨਾ ਚਿਰ ਮੈਂ ਫੋਨ ਫਾਨ ਚਾਰਜ ਕਰ ਲਾਂਗੇ। ਹੁਣ ਕੋਟ ਲਾ ਕੇ ਨਿਬੇੜ ਕੇ ਤੇ ਬਾਅਦ ਚ ਲੈ ਜਾਵਾਂਗੇ ਟਰੈਕਟਰ। ਹੋਰ ਬਾਕੀ ਸਾਰੇ ਵੀਰ ਸੁੱਖ ਸਾਂਦ ਠੀਕ ਠਾਕ ਆ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਸਵੇਰੇ ਮਿਲਦੇ ਹਾਂ।